ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖਮਨੀ ਸਾਹਿਬ, ਸ਼ਲੋਕ ਚੌਥਾ। ਨਿਰਗੁਣਿਆਰ ਇਆਨਿਆ ਸੋ ਪ੍ਰਭ ਸਦਾ ਸਮਾਲ, ਜਿਨੀ ਕੀਆ ਤਿਸ ਚੀਤ ਰਖ ਨਾਨਕ ਨਿਭੀ ਨਾਲ। ਇਹ ਚੌਥੇ ਸ਼ਲੋਕ ਦੇ ਵਿੱਚ ਸਤਿਗੁਰ ਕੀ ਸਮਝਾਉਣਾ ਚਾਹੁੰਦੇ ਆ, ਇਸ ਅਵਸਥਾ 'ਚ ਜਾ ਕੇ ਸਾਨੂੰ ਸਮਝ ਆਉਣੀ ਹੈ ਜੋ ਇਹ ਅਵਸਥਾ 'ਚ ਬਾਣੀ ਬਿਆਨ ਕੀਤੀ ਹੋਈ ਹੈ। ਇਹ ਅਵਸਥਾ ਦੇ ਵਿੱਚ ਸਾਡੀ ਝੋਲੀ 'ਚ ਦੋ ਪਦਾਰਥ ਹੋਣੇ ਚਾਹੀਦੇ ਨੇ, ਗਿਆਨ ਤੇ ਮੁਕਤੀ। ਕੋਈ ਇੱਥੇ ਬੁੱਧੀ ਹੁਣ ਸੂਝਵਾਨ ਹੋ ਗਈ, ਪਹਿਲਾਂ ਤਾਂ ਬੁੱਧੀ ਮਨ ਦੇ ਮਗਰ ਲੱਗੀ ਸੀ। ਜਦੋਂ ਗੁਰਸ਼ਬਦ ਦੇ ਗਿਆਨ ਨਾਲ ਬੁੱਧੀ ਸੂਝਵਾਨ ਹੋ ਜਾਂਦੀ ਹੈ, ਮੈਂ ਜਾਣਿਆ ਬੜ ਹੰਸੈ ਤਾਂ ਮੈਂ ਕੀਆ ਸੰਗ, ਜੇ ਜਾਣਾ ਬਗ ਬਪੜਾ ਜਨਮ ਨ ਭੇੜੀ ਅੰਗ। ਕੀ ਸਮਝਾਉਂਦੀ ਹੈ? ਕਹਿੰਦੀ ਮੈਂ ਤੇਰੇ ਪਿੱਛੇ ਲੱਗੀ ਰਹੀ ਭੁਲੇਖੇ ਵਿੱਚ, ਤੂੰ ਹੰਸ ਹੈ ਪਰ ਤੂੰ ਤਾਂ ਡੱਡਾ ਖਾਣਾ, ਬੰਗਲਾ ਭਗਤ ਹੈ, ਮਾਇਆ ਧਾਰੀ ਹੈ, ਲੋਕਾਂ ਨੂੰ ਲੁੱਟਣ ਵਾਲਾ। ਮੈਨੂੰ ਪਤਾ ਲੱਗ ਗਿਆ ਤੇਰਾ। ਕਿਹੜੀ ਅਵਸਥਾ 'ਚ ਪਤਾ ਲੱਗਦਾ ਆਪਾਂ ਨੂੰ ਜਾ ਕੇ? ਆਪਾਂ ਇੱਥੇ ਸਾਰਾ ਕੁਛ ਭਾਲੀ ਜਾਂਦੇ ਹਾਂ, ਸੰਤ ਲੋਕ ਵੀ ਇੱਥੇ ਭਾਲੀ ਜਾਂਦੇ ਹਾਂ, ਸੱਚਖੰਡ ਵੀ ਇੱਥੇ ਬਣਾ ਲਿਆ। ਉਹ ਨਹੀਂ ਭਾਈ, ਇਹ ਮ੍ਰਿਤ ਲੋਕ ਹੈ, ਮਰਨ ਲਿਖਾਏ ਮੰਡਲ ਮੇ ਆਏ, ਜੀਵਨ ਸਾਜੇ ਮਾਈ। ਮਾਈ ਬਾਣੀ ਨੇ ਜੀਵਨ ਸਾਜਣਾ ਸੀ ਸਾਡਾ। ਇਹ ਉਹ ਅਵਸਥਾ ਦੀ ਗੱਲ ਹੈ ਜਦੋਂ ਬੁੱਧੀ ਸੂਝਵਾਨ ਹੋ ਜਾਂਦੀ। ਹੁਣ ਮਨ ਨੂੰ ਉਪਦੇਸ਼ ਕਰਦੀ ਹੈ, ਨਿਰਗੁਣ ਆਰੇ ਆਨਿਆ ਸੋ ਪ੍ਰਭ ਸਦਾ ਸਮਾਲ। ਹੇ ਗੁਣ ਰਹਿਤ ਜੀਵ, ਹੇ ਮਨਾ, ਤੂੰ ਕੀ ਕਰਦਾ ਹੈ? ਆਪਣੀ ਪ੍ਰਭੂ ਨਾਲ ਕਿਵੇਂ ਨਿਭੂਗੀ, ਆਪਣਾ ਕਿਵੇਂ ਮਿਲਾਪ ਹੋਊਗਾ? ਕਿਉਂਕਿ ਮਨ ਕੀ ਹੈ? ਮਨ ਇੱਛਾ ਰੂਪ ਹੈ। ਅੱਖਾਂ ਦੇਖਦੀਆਂ ਇੱਛਾ ਪੈਦਾ ਕਰ ਲੈਂਦੀਆਂ ਨੇ, ਕੰਨ ਸੁਣਦੇ ਨੇ। ਸਾਡੇ ਜਿੰਨੇ ਗਿਆਨ ਇੰਦਰੇ ਨੇ ਇਹ ਸਾਰੇ ਮਾਇਆ ਦੇ ਨੇ, ਸਾਨੂੰ ਫਸਾਉਂਦੇ ਨੇ। ਇਹ ਚੋਂ ਬਚਣਾ ਸੀ ਆਪਾਂ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਇ ਅਹੰ ਬੇਬ, ਨਾਨਕ ਪ੍ਰਭ ਸਰਣਾਗਤੀ। ਕਰ ਪ੍ਰਸਾਦ ਗੁਰਦੇਵ, ਹੇ ਗੁਰਦੇਵ ਗਿਆਨ ਦੇ ਦੇਵ, ਕਿਰਪਾ ਰਹਿਮਤ ਕਰੋ। ਇਹ ਆਪਾਂ ਅਰਦਾਸ ਕਰਨੀ ਸੀ, ਪਰ ਆਪਣੀ ਤਾਂ ਅਰਦਾਸ ਹੀ ਦੂਜੀ ਹੈ ਮਾਇਆ ਦੀ। ਉਹ ਮਾਇਆ ਸਾਡੇ ਮੰਗਣ ਨਾਲ ਥੋੜ੍ਹੀ ਆਉਂਦੀ ਹੈ ਭਾਈ। ਬਾਣੀ ਤਾਂ ਸਾਨੂੰ ਕਾਲ ਤੋਂ ਮੁਕਤ ਕਰਦੀ ਹੈ। ਥਿਰ ਕਰ ਵੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਸ ਵਾਰੇ। ਬੁੱਧੀ ਸਮਝਾਉਂਦੀ ਹੈ ਮਨਾ, ਸਤਿਗੁਰ ਦੇ ਹੱਥ ਹੈ ਸਾਰਾ ਕੁਛ, ਸੰਸਾਰੀ ਕਾਜ ਵੀ ਤੇ ਆਤਮਾ ਤੇ ਪ੍ਰਾਤਮਾ ਜਿਹੜਾ ਮਿਲਾਪ ਹੋਣਾ ਇਹ ਗੁਰ ਸ਼ਬਦ ਦੇ ਰਾਹੀਂ ਹੈ। ਪਾਰ ਉਪਾਰ ਪ੍ਰੀਤਮ ਗੁਰ ਸ਼ਬਦ ਲੰਘਾਵੇ। ਇਹ ਅਵਸਥਾ ਦੇ ਵਿੱਚ ਬੁੱਧੀ ਸੂਝਵਾਨ ਹੋ ਕੇ ਮਨ ਨੂੰ ਜਿੱਤ ਲੈਂਦੀ ਹੈ। ਜੱਗ ਨਹੀਂ ਜਿੱਤਿਆ ਹਲੇ, ਮਨ ਹੀ ਜਿੱਤਿਆ ਵਾ। ਜੱਗ ਨੂੰ ਤਾਂ ਸਮਝਾਉਣਾ ਵਾ, ਕਿਵੇਂ ਸਮਝਾਓਗੇ? ਸਾਡੇ 'ਚ ਗੁਣ ਕੋਈ ਨਹੀਂ ਹੁੰਦਾ, ਨਿਰਭਉ ਅਸੀਂ ਨਹੀਂ ਹੁੰਦੇ, ਨਿਰਵੈਰ ਨਹੀਂ ਹੁੰਦੇ, ਕਾਲ ਤੋਂ ਮੁਕਤ ਨਹੀਂ ਹੁੰਦੇ, ਸੈਭੰ ਨਹੀਂ ਹੁੰਦੇ। ਭੇਖ ਕਰਕੇ ਅਸੀਂ ਪੂਰਨ ਹੋ ਜਾਂਦੇ ਹਾਂ, ਉਹ 'ਚੋਂ ਕੀ ਹੰਕਾਰ ਪੈਦਾ ਹੋ ਜਾਂਦਾ, ਸੰਸਾਰੀ ਲੋਕ ਮੰਨਣ ਲੱਗ ਜਾਂਦੇ ਨੇ, ਪ੍ਰਭਾਵਿਤ ਹੋ ਜਾਂਦੇ ਨੇ, ਆਪਣਾ ਜੀਵਨ ਖਰਾਬ ਕਰਦੇ ਆ, ਦੂਜਿਆਂ ਦਾ ਵੀ ਕਰਦੇ ਆ, ਉਹੀ ਸਜ਼ਾ ਮਿਲਦੀ ਹੈ ਭਾਈ। ਪੜ੍ਹਿਆ ਹੋਵੇ ਗੁਨੇਗਾਰ ਤਾਂ ਉਮੀ ਸਾਧ ਨਾ ਮਾਰੀ ਆਸਾ ਦੀ ਵਾਰ, ਸਤਿਗੁਰ ਸਮਝਾਉਂਦੇ ਨੇ। ਇੱਥੇ ਬੁੱਧੀ ਕਹਿੰਦੀ ਇਹ ਆਣਿਆ ਮਨਾ, ਉਹ ਪ੍ਰਭੂ ਜੀ ਦੀ ਕਿਰਪਾ ਨਾਲ ਆਪਾਂ ਚੁਰਾਸੀ ਲੱਖ ਦਾ ਗੇੜਾ ਕੱਢ ਕੇ ਮਨੁੱਖਾ ਦੇਹੀ ਤੱਕ ਉੱਪੜੇ ਆ, ਸਾਰੀ ਜੂਨੀਆਂ 'ਚ ਜਾਗਦਾ ਆਇਆ ਉਹ। ਮਨ ਤਾਂ ਹਰ ਇੱਕ ਜੂਨੀ ਸੌਂ ਜਾਂਦਾ ਭਾਈ। ਸਤਿਗੁਰ ਜਾਗਤਾ ਹੈ ਦਿਓ ਭੋਲੀ ਮਾਲਣੀ ਹੈ। ਜੇ ਉਹ ਜਾਗਦਾ ਤਈਓ ਤਾਂ ਸਾਹ ਚੱਲਦਾ ਰਾਤ ਨੂੰ ਆਪਣਾ ਭਾਈ, ਉਹਦੀ ਕਿਰਪਾ ਨਹੀਂ ਚੱਲਦਾ। ਬੁੱਧੀ ਸਮਝਾਉਂਦੀ ਹੈ ਮਨ ਨੂੰ, ਜਿਨ ਕੀਆ ਤੇ ਚੀਤ ਰੱਖ ਨਾਨਕ ਨਿਭੀ ਨਾਲ। ਸਾਰਾ ਕੁਛ ਤਾਂ ਉਹਨੇ ਕੀਤਾ ਹੈ ਭਾਈ, ਆ ਦੇਹ ਵੀ ਉਹਨੇ ਦਿੱਤੀ, ਸਾਹ ਵੀ ਦੇ ਰਿਹਾ, ਚੰਦ ਸੂਰਜ ਅਸੀਂ ਕਿਤੇ ਮੰਗੇ ਸੀਗੇ। ਸੰਸਾਰੀ ਪਹਿਲਾਂ ਰਿਜ਼ਕ ਤਿਆਰ ਕੀਤਾ ਕੁਦਰਤ ਨੇ, ਫਿਰ ਜੀ ਪੈਦਾ ਕੀਤਾ। ਆਪਾਂ ਇੱਕ ਪਦਾ ਨਾਲ ਲੈ ਲੈਂਦੇ ਹਾਂ, ਆਪਾਂ ਨੂੰ ਹੋਰ ਚੰਗੀ ਤਰ੍ਹਾਂ ਸਮਝ ਆ ਜਾਊਗਾ ਭਾਈ। ਅਸ਼ਟਪਦੀ ਸ਼ੁਰੂ ਹੁੰਦੀ, ਇੱਕ ਪਦਾ ਆਪਾਂ ਲੈ ਲੈਂਦੇ ਹਾਂ, ਸੱਤ ਪਦੇ ਫਿਰ ਦੂਏ ਆਪਾਂ ਅਸ਼ਟਪਦੀ 'ਚ ਵਿਚਾਰ ਲਾਂਗੇ, ਵਿੱਚੋਂ ਵਿੱਚੋਂ ਆਪਾਂ ਲੈਵਾਂਗੇ, ਆਪਾਂ ਨੂੰ ਚੰਗੀ ਤਰ੍ਹਾਂ ਸਮਝ ਆ ਜਾਵੇ। ਰਮਈਆ ਕੇ ਗੁਣ ਚੇਤ ਪ੍ਰਾਨੀ, ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ। ਹੇ ਜੀਵ, ਹੇ ਪ੍ਰਾਨੀ, ਉਹ ਰਮਈਏ ਨੂੰ ਯਾਦ ਰੱਖ, ਉਹ ਤੇਰਾ ਮੂਲ ਹੈ, ਤੈਨੂੰ ਦ੍ਰਿਸ਼ਟਮਾਨ ਕਰਤਾ ਹੈ। ਅੱਜ ਤੂੰ ਵਧੀਆ ਵਧੀਆ ਚੀਜ਼ਾਂ ਖਾਂਦਾ ਹੈ, ਜਿਹੜੀਆਂ ਦੂਜੀਆਂ ਹੁੰਦੀਆਂ ਉਹ ਜਾਨਵਰਾਂ ਨੂੰ ਪਾ ਦਿੰਦਾ ਹੈ। ਤੈਨੂੰ ਸਮਝ ਦਿੱਤੀ ਹੈ ਸਾਰੀ, ਅੱਗੇ ਆਪਾਂ ਨੂੰ ਸਮਝਾਉਣਗੇ। ਜਿਨ ਤੂੰ ਸਾਜ ਸਵਾਰ ਸਿੰਗਾਰਿਆ, ਗਰਭ ਅਗਨ ਮੈਂ ਜਿਹਨੇ ਉਬਾਰਿਆ, ਉਹਦੀ ਕਿਰਪਾ ਨਾਲ ਹੀ ਗਰਭ ਚੋਂ ਬਾਹਰ ਆਇਆ ਭਾਈ ਤੂੰ। ਕੋਲ ਹੀ ਸਰੀਰ ਤਪ ਰਿਹਾ, ਕੋਲ ਹੀ ਖਾਣਾ ਹਾਜ਼ਮ ਹੋ ਰਿਹਾ। ਸੋ ਕਿਉ ਮਨੋ ਵਿਸਾਰੀਏ, ਜੋ ਮਾਤਾ ਕੇ ਉਦਰ ਮੇ ਪ੍ਰਿਤਪਾਲ ਕਰੇ। ਕਿਉਂ ਵਿਸਾਰੀਏ ਭਾਈ, ਜੋ ਮਾਤਾ ਦੇ ਉਦਰ ਦੇ ਵਿੱਚ ਵੀ ਪ੍ਰਿਤਪਾਲ ਕਰਦਾ, ਉਹੀ ਸਮਝਾ ਰਿਹਾ ਸਤਿਗੁਰ। ਬਾਰ ਵਿਸਤਾ ਤੁਝ ਪਿਆਰੇ ਦੂਧ, ਪਰ ਭੋਜਨ ਜੋਬਨ ਭੋਜਨ ਸੁਖ ਸੂਦ, ਬਿਰਧ ਪਿਓ ਪ੍ਰਸਾਗ ਸੈਨ ਮੁਖ ਪਾਇਓ ਬੈਠ ਕੁਦੇਨ। ਇਹ ਨਿਰਗੁਣ ਗੁਣ ਕਛੂ ਨਾ ਬੂਝੇ, ਬਖਸ਼ ਲੋ ਤੋ ਨਾਨਕ ਸੀਜੇ। ਆ ਗਈ ਨਾ ਉਹੀ ਗੱਲ ਨਿਰਗੁਣਿਆਰ ਦੀ, ਕੋਈ ਗੁਣ ਨਹੀਂ ਸਾਡੇ 'ਚ ਹੈਗਾ। ਆਤਮਾ ਕਰਕੇ, ਸਰੀਰ ਕਰਕੇ ਤਾਂ ਅਸੀਂ ਪੂਰਨ ਬ੍ਰਹਮ ਗਿਆਨੀ ਹੈ, ਸਾਰੇ ਡਿਗਰੀਆਂ ਪ੍ਰਾਪਤ ਕਰੀ ਫਿਰਦੇ ਹਾਂ, ਸੰਤ ਵੀ ਹੈ, ਸਤਿਗੁਰ ਵੀ ਹੈ, ਗੁਰੂ ਵੀ ਹੈ। ਉਹ ਗੱਲੀਂ ਭੈਣੇ ਮੈਂ ਸੁਹਾਗਣਾ ਭਾਈ, ਇਹ ਗਲਤੀ ਨਹੀਂ ਕਰਨੀ ਹੈਗੀ ਆਪਾਂ। ਆਪਾਂ ਗੁਰ ਕੇ ਚਰਨ ਬਾਣੀ ਨਾਲ ਜੁੜ ਕੇ ਮਾਇਆ ਪਾਰ ਕਰਨੀ ਹੈ ਪਹਿਲਾਂ ਤਾਂ। ਪਾਰ ਉਪਾਰ ਪ੍ਰੀਤਮ ਗੁਰ ਸ਼ਬਦ ਲੰਘਾਵੇ, ਗੁਰ ਸ਼ਬਦ ਤੋਂ ਬਿਨਾਂ ਸਾਨੂੰ ਮਾਇਆ ਕਿਵੇਂ ਪਾਰ ਕਰ ਲਾਂਗੇ ਅਸੀਂ? ਅਸੀਂ ਤਾਂ ਸਟੇਸ਼ਨ 'ਤੇ ਬੈਠੇ ਸੋਚੀ ਜਾਂਦੇ ਹਾਂ, ਟ੍ਰੇਨਾਂ ਨਿਕਲੀ ਜਾਂਦੀਆਂ। ਇਹ ਪਲੇਟਫਾਰਮ ਹੈ ਸਰੀਰ ਸਾਡਾ, ਇਹਨੂੰ ਛੱਡਣਾ ਵਾ। ਜਿਵੇਂ ਪਲੇਟਫਾਰਮ 'ਤੇ ਆਪਾਂ ਛੱਡ ਕੇ ਟ੍ਰੇਨ 'ਚ ਬਹਿ ਜਾਂਦੇ ਹਾਂ, ਉਹਨੂੰ ਛੱਡ ਦਿੰਦੇ ਹਾਂ, ਪਰ ਜਿੱਥੇ ਆਪਾਂ ਉਤਰਨਾ ਹੁੰਦਾ ਉਹਦਾ ਹੀ ਧਿਆਨ ਰੱਖਣਾ ਆਪਾਂ ਭਾਈ।
ਕਿ ਸਾਰੇ ਸਟੇਸ਼ਨਾਂ ਦਾ ਧਿਆਨ ਰੱਖਣਾ, ਸਾਰੇ ਸਟੇਸ਼ਨ ਵਾਲੇ ਨਹੀਂ ਪਹੁੰਚਦੇ ਹੁੰਦੇ ਭਾਈ। ਆਪਾਂ ਕਿੱਥੇ ਉਤਰਨਾ? ਸੱਚਖੰਡ। ਬਾਣੀ ਕਿੱਥੇ ਲੈ ਕੇ ਜਾਂਦੀ ਆਪਾਂ ਨੂੰ? ਸੱਚਖੰਡ। ਇਹ ਕੀ ਹੈ? ਕਾਲਪਨਿਕ ਯੁੱਗ। ਕਲਪਨਾ ਖਤਮ ਹੋਈ, ਸੰਤ ਲੋਕ ਪਹੁੰਚ ਗਏ, ਦੇਵਲੋਕ ਕਹਿ ਲੋ। ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੂੰ ਤੋ ਹਰ ਕੇ ਦਵਾਰ। ਦੇਵਲੋਕ ਪਹੁੰਚ ਕੇ ਭਗਤੀ ਸ਼ੁਰੂ ਹੋ ਗਈ। ਤੀਜਾ ਨਾਮ ਦਾ ਦਰਸ਼ਨ ਹੋਇਆ, ਧੁਰ ਕੀ ਬਾਣੀ ਸੁਣ ਗਈ, ਤੀਜਾ ਪਦਾਰਥ ਮਿਲ ਗਿਆ। ਚੌਥਾ ਸਰੀਰ 'ਚ ਰਹਿੰਦੇ ਰਹਿੰਦੇ ਸੱਚਖੰਡ ਦੇ ਵਾਸੀ ਜਨਮ ਹੁੰਦਾ ਇਹਦਾ, ਆਤਮਾ ਦਾ ਇੱਕ ਹੋ ਜਾਂਦੀ ਹੈ, ਪੂਰੀ ਰੋਸ਼ਨਾਈ ਜੀਵਨ ਹੋ ਜਾਂਦਾ ਇਹਦਾ, ਚਾਰੇ ਲੋਕਾਂ ਦਾ ਇਹਨੂੰ ਗਿਆਨ ਹੋ ਜਾਂਦਾ। ਉਹੀ ਤਾਂ ਸਤਿਗੁਰ ਸਮਝਾਉਂਦੇ ਨੇ ਦਸਮ ਪਾਤਸ਼ਾਹ, ਏਕ ਵਾਰ ਚੌਪਈ ਕੋ ਕਹੇ ਦੁੱਖ ਦਰਦ ਇਸ ਨਰਕੇ ਨਿਕਟ ਨ, ਚਾਰੇ ਲੋਕਾਂ ਦਾ ਜਿਹੜਾ ਬਿਆਨ ਕਰ ਦਿੰਦਾ ਹੈ, ਦੁੱਖ ਦਰਦ ਉਹਦਾ ਛੁਟਕਾਰਾ ਹੋ ਜਾਂਦਾ। ਆਪਾਂ ਵੀ ਤਾਂ ਭਾਈ ਇਹ ਪ੍ਰਾਪਤੀ ਕਰਨੀ ਹੈ। ਆਓ ਸਾਰੇ ਮਿਲ ਕੇ ਆਪੇ ਵਿਚਾਰਧਾਰਾ ਨਾਲ ਜੁੜੇ ਰਹੀਏ। ਜੋ ਸੁਖ ਗੋਬਿੰਦ ਕੀ ਸੇਵਾ ਸੋ ਸੁਖ ਰਾਜ ਨਾ ਲਹੀਏ। ਕਿਸੇ ਕੁਛ ਭਾਈ ਜਿੰਨਾ ਸੁੱਖ ਕਰਾਂ ਲੈਣਾ ਵਾ, ਜਿੰਨੇ ਸੁੱਖਾਂ ਦੀ ਲੋੜ ਹੈ, ਆਤਮਾ ਕਰਕੇ ਤਾਂ ਉਹਦੀ ਸ਼ਰਨ ਜਾਣਾ ਪਊਗਾ। ਸੁੱਖ ਤੇਰਾ ਦਿੱਤਾ ਲਈਏ, ਸਭ ਸੁੱਖ ਸਾਡੇ ਹੱਥ 'ਚ ਨਹੀਂ ਹੈਗੇ। ਅਸੀਂ ਤਾਂ ਸੁੱਖਾਂ ਦੇ ਯਤਨ ਕਰਦੇ ਹਾਂ, ਪਰ ਦੁੱਖ ਆ ਜਾਂਦੇ ਨੇ। ਦਸਮ ਨੌਵੇਂ ਪਾਤਸ਼ਾਹ ਸਮਝਾਉਂਦੇ ਨੇ, ਯਤਨ ਬਹੁਤ ਸੁੱਖ ਕੇ ਕੀ ਦੁੱਖ ਕੋ ਕੀ ਉਹਨਾਂ ਕੋਈ ਦੁੱਖ ਤਾਂ ਕੋਈ ਨਹੀਂ ਕਰਦਾ, ਦੁੱਖ ਫੇਰ ਆ ਜਾਂਦੇ ਨੇ। ਇਹ ਗਲਤੀ ਨਹੀਂ ਕਰਨੀ। ਆਓ ਸਾਰੇ ਮਿਲ ਕੇ ਆਪਾਂ ਇਹ ਰਾਹ 'ਤੇ ਚੱਲਦੇ ਰਹੀਏ। ਨਦੀਆਂ 'ਤੇ ਵਾਹ ਪਵੇ ਸਮੁੰਦਰ ਨਾ ਜਾਣੀਏ, ਸਮੁੰਦਰ ਦਾ ਰੂਪ ਹੋ ਜਾਂਦੇ ਨੇ ਨਦੀਆਂ ਨਾਲ ਹੀ, ਇਵੇਂ ਗੁਰਸਿੱਖ ਗੁਰੂ ਦਾ ਰੂਪ ਹੋ ਜਾਂਦੇ ਨੇ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।